ਠੀਕ ਆ, ਜੇ ਮੰਨੋਗੇ ਤਾਂ ਕਹੂੰਗਾ, ਕਿਤੇ ਉਹੀ ਮੇਰਾ ਪੱਟ ਦੁਖਣ ਲੱਗ ਜੇ ਸਦੀਕ ਵਾਂਗੂ ਥਾਪੀ ਮਾਰ ਦੇ ਦਾ ਹੈ, ਉਹੀ ਮੈਂ ਉਹੀ ਪੱਟਾਂ ਪੱਟ ਲਾਲ ਕਰਾ ਲਾਂ।
ਕਾਨੂੰ ਪਹਿਲਾਂ ਥਾਪੀਆਂ ਮਾਰ ਲੈ।
ਦੇਖ ਲੈ, ਚੁੱਪ ਕਰਕੇ ਜੀ ਫੜ ਲਏ। ਤੁਹਾਨੂੰ ਕਾਲਾ ਜਾਦੂ ਨਹੀਂ ਕਰਨਾ ਆਉਂਦਾ ਹੈ।
ਹੋਰ ਆ ਬਾਈ
ਆ ਨੋਟ ਤੇ ਕਰਤਾ ਫੂਕ ਮਾਰਤੇ। ਹੁਣ ਲਿਆ 500 ਤੁਸੀਂ ਦੇ ਦਿਓ, 500 ਤੁਸੀਂ ਦੇ ਦਿਓ।
ਦਲਾਲੀ ਦੇ ਮੈਨੂੰ
ਉਹ ਫੇਰ ਯਾਰ ਮੈਂ ਤੜਕੇ ਦਾ ਗੇਰ ਅੜਿਆ ਹੋਇਆ ਯਾਰ, ਕੱਢਿਆ ਤਰਸੇਮ, ਹੱਕ ਬਣਦਾ ਕਿ ਨਹੀਂ ਬਣਦਾ?
ਅੱਕ ਬਣਦਾ।
ਦੋਵਾਂ ਦਾ ਸੌਦਾ ਚੈੱਕ ਚੁੱਕ ਕਰ ਲੈ ਤੇ।
ਲੈ ਵੀ ਓਕੇ, ਸਿਰਫ 500 ਰੁਪਏ ਦਾ ਫਰਕ ਰਹਿ ਗਿਆ ਮੇਜਰਾ, ਸਿਰਫ 500 ਰੁਪਏ।
ਕਾਰਨ ਤਰਸੇਮ ਪਤਾ ਕੀ ਚੱਕਰ ਕੀ ਆ?
ਕੀ ਕਾਰਨ ਕੀ ਆ?
ਕਾਰਨ ਮੈਂ ਤੁਹਾਨੂੰ ਡਿਟੇਲ ਚ ਸਮਝਾਉਣਾ।
ਡਿਟੇਲ। ਹਾਂਜੀ
ਇਹ ਬਾਈ ਦੇ ਨੇ
ਹਾਂ,
ਤੇ ਇਹਨੇ ਗਾਹਾਂ ਇਹਨੇ ਵੇਚਣੇ ਨੇ ਬੰਦੇ ਨੇ, ਠੀਕ ਆ।
ਇਹਨੇ ਵੇਚਣੇ ਨੇ,
ਇਹ ਵੀ ਵੇਚਣ ਆਇਆ, ਮਾਰ ਇਹਨੂੰ ਬਿਨਾ ਪਵੇ, ਮਾਰ ਇਹਨੂੰ ਬਿਨਾ ਪਵੇ।
ਇਹਨੂੰ ਵੀ ਨਾ ਪਵੇ।
ਮਕਸਦ ਤਾਂ ਆਪਣਾ ਇਹ ਆ, ਕਿਉਂ ਵੀਰੇ? ਪਹਿਲਾਂ ਤਾਂ ਤੂੰ ਮੈਨੂੰ ਐਂ ਦੱਸ, ਉਹ ਚੈੱਕ ਕਰ ਲੈ ਤਾਂ ਉਧਰ ਨੂੰ ਇੱਧਰ ਚੋਰੀ ਦੇ ਪੈਸੇ ਪੂਸੇ ਤਾਂ ਨਹੀਂ ਚੋਰੀ ਕਰਕੇ ਲਿਆਇਆ ਤੂੰ?
ਤੜਕੇ ਦੀ ਕਰੀ ਆ, ਤੜਕੇ ਚੈੱਕ ਕਰ ਰਿਹਾ।
ਨਾ ਮੈਂ ਕਿਹਾ ਐ ਜੇ ਦੇਖੀ ਜਾਂਦਾ ਕਿਤੇ ਐ ਕਿਤੇ ਮਗਰ ਬੈਂਕ ਵਾਲੇ ਭੱਜੇ ਆਉਂਦੇ ਹੁਣ, ਕਿਸ ਤਰ੍ਹਾਂ ਭਰੀ ਹੋਵੇ।
ਇਹ ਖੱਸੀ ਤਾਂ ਨਹੀਂ ਹੈਗਾ ਬਾਈ? ਆਂਡੂ ਬੱਕਰੇ ਨੇ ਬਾਈ ਨਾ ਦੋਏ।
ਲੈ ਪੈਸੇ ਕੱਢ ਓਏ, ਲੈ ਸਾਈ ਦੇ।
ਪੈਸੇ ਤਾਂ ਦੇ ਦਿੰਦੇ ਗੱਡੀ ਆਪੇ ਹੀ ਆ ਦੇ ਬੱਕਰਾ ਨੂੰ। ਲੈ ਆਹ ਤਾਂ ਸਾਢੇ ਬਾਈ ਦਾ ਉਹੀ ਨਾ ਤੂੰ ਇੱਥੇ ਪੈਸੇ ਆ ਜਾਂਦੇ ਬਈ।
ਉਹ ਸਾਲੇ ਇਦੋਂ ਵੱਡਾ ਮੈਂ ਕੱਢਾਂ ਨੋਟ, ਕਿਤੇ 10 ਰੁਪਈਏ ਹੀ ਨਾ ਰਹਿ ਜਾਣ, ਗੰਦ ਹੀ ਰਹਿ ਜੇ ਮੇਰੇ ਕੋਲੇ।
ਜ਼ਬਾਨੋਂ ਨਹੀਂ ਭਜਦੇ।
ਜ਼ਬਾਨੋਂ ਕਿਤੇ ਮੈਨੂੰ ਅਗਲਾ ਫੜ ਕੇ ਬੰਨ ਲੈ, ਕਿਤੇ ਹੋਰ ਛੱਡ ਦੋਗੇ ਵਾਲੀ।
ਨਾ ਨਾ
ਅੱਛਾ ਨਾ ਨਾ ਵੱਡੇ ਭਾਈ, ਫਿਰ ਤਾਂ ਠੀਕ ਹੈ, ਚਲੋ ਇੱਜ਼ਤ ਕਰਦੇ ਨੇ।
ਇੱਜ਼ਤ ਕਰਦੇ ਨੇ।
ਮੈਂ ਹੁਣ ਤੂੰ ਕੀ ਕਹਤਾ? ਸਾਡੇ ਬਾਈ।
ਸਾਢੇ ਬਾਈ ਕਹਦਾ ਆਪਾਂ ਤਾਂ ਖਿੱਚ ਕੇ ਗਿਆ।
ਇਹਨਾਂ ਨੇ ਕੀ ਕਹਤਾ?
ਤੇ
ਇਹਦਾ 23 ਦੇ ਦੇਵਾਂਗੇ ਵੀਰੇ, 23 ਤੋਂ ਘੱਟ ਨਹੀਂ।
23 ਦੇ। ਲਿਖਿਆਈ ਦਾ ਕਿਵੇਂ ਹੋਇਆ ਹੋਇਆ ਉਹ ਵੀ ਮੈਨੂੰ ਸਮਝਾ।
ਲਿਖਾਈ ਤਾਂ ਆਪੋ ਆਪ ਦੀ ਹੈ।
ਲਿਖਿਆ ਹੀ ਤਾਂ ਆਪੋ ਆਪਦੀ ਹੋਊ
ਲਿਖਿਆਈ ਆਪੋ ਆਪਣੀ ਆ। ਮੈਂ ਕੁਛ ਕਹਾਂ ਵੀਰੇ?
ਬੱਬੂ।
ਠੀਕ ਆ, ਜੇ ਮੰਨੋਗੇ ਤਾਂ ਕਹੂੰਗਾ, ਕਿਤੇ ਉਹੀ ਮੇਰਾ ਪੱਟ ਦੁਖਣ ਲੱਗ ਜੇ ਸਦੀਕ ਵਾਂਗੂ ਥਾਪੀ ਮਾਰ ਦੇ ਦਾ ਹੈ, ਉਹੀ ਮੈਂ ਉਹੀ ਪੱਟਾਂ ਪੱਟ ਲਾਲ ਕਰਾ ਲਾਂ।
ਪਹਿਲਾਂ ਕਾਨੂੰ ਪਹਿਲਾਂ ਥਾਪੀਆਂ ਮਾਰ ਲੈ।
ਥਾਪੀ ਕਿਉਂ ਮਾਰਨਾ ਪਹਿਲਾਂ ਹੀ, ਕਦੇ ਪੱਟ ਸੁੱਜ ਜੇ ਹੈਂ। ਥਾਪੀ ਦਾ ਵੱਲ ਪਾਪਾ ਮਾਰਦੇ ਵੀ ਨਹੀਂ।
ਹਾਂ
ਲੈ ਫੜਾ ਫੜ 10 ਰੁਪਈਏ। ਸਾਈ ਵੀ ਅੱਜ ਮੈਂ ਪਹਿਲੀ ਵਾਰੀ 10 ਰੁਪਈਆਂ ਦੀ ਫੜੀ ਆ ਜ਼ਿੰਦਗੀ 'ਚ। ਚੱਲ ਇਹ ਤਾਂ ਮੀਂਗਣ ਨਾਲ ਵੀ ਸੌਦਾ ਹੋ ਜਾਂਦਾ।
ਚਲ ਦੱਸ ਦੋ, ਦੱਸ ਦੋ, ਦੱਸ ਦੋ, ਕੋਈ ਗੱਲ।
ਉਹ ਲੈ ਫੜ ਤਾਂ ਲੈ।
ਲੈ ਲੈ ਫੜ ਲੈ ਬਾਈ।
ਜਿਹੜਾ 23 ਵਾਲਾ ਮਸਲਾ ਤੇ 22.5 ਵਾਲਾ, ਇਹਨਾਂ ਨੂੰ ਅੱਧੋ ਅੱਧੀ ਕਰਤਾ,
ਹਾਂ ਠੀਕ ਹੈ।
ਠੀਕ ਆ।
250
250-250 ਰੁਪਈਆ ਤੂੰ ਘੱਟ ਕਰ ਲਾ, ਇਹਨੂੰ 250 ਵਧਾ ਦਿੰਨੇ ਆ। ਚੁੱਪ ਕਰਕੇ ਲੈ ਫੜਾ ਪੈਸੇ ਓਏ। ਐ ਜੇ ਕੀ ਗੇਰ ਜੇ ਡਾਈ ਜਾਂਦਾ ਹੈਂ, ਐ ਜੇ ਕੀ ਕਰੀ ਜਾਂਦਾ ਹੈਂ। ਉਹ ਬਾਈ ਗੁੱਸਾ ਨਾ ਕਰਿਓ, ਸਾਡਾ ਆਪਦਾ ਹੀ ਆ, ਕਿਤੇ ਕਮੈਂਟ 'ਚ ਗਾਲਾਂ ਕੱਢੀ ਜਾਵੋ ਵੀ ਮੇਜਰ ਬੰਦੇ ਕੁੱਟੀ ਜਾਂਦਾ। ਲੈ ਫੜ, ਦੇਖ ਲੈ, ਚੁੱਪ ਕਰਕੇ ਜੀ ਫੜ ਲਏ। ਤੁਹਾਨੂੰ ਕਾਲਾ ਜਾਦੂ ਨਹੀਂ ਕਰਨਾ ਆਉਂਦਾ ਹੈਂ।
ਹੋਰ ਆ ਬਾਈ
ਆ ਨੋਟ ਤੇ ਕਰਤਾ ਫੂਕ ਮਾਰਤੇ। 2 3 4 5 6 7
ਕਾਲਾ ਜਾਦੂ ਕਰਤਾ ਬਈ ਮੇਜਰ ਨੇ ਅੱਜ। ਕਿੰਨੀ ਕਿੰਨੀ ਉਮਰ ਦੇ ਨੇ ਇਹ?
ਇਹ ਹੋਣਗੇ
8 9 10
7-7 ਮਹੀਨੇ ਦੇ ਹੋਣਗੇ।
7-7 ਮਹੀਨੇ ਦੇ ਵੀ, 7-8 ਮਹੀਨੇ ਦੇ ਬੱਚੇ ਨੇ।
11 12 13 14, 15, 16, 17, 18, 19, 20, 21, 22।
ਤੜਕੇ ਦੀ ਗਰਾਰੀ ਫਸੀ ਪਈ ਤੇ ਇਹਨਾਂ ਦੇ ਉੱਪਰ।
ਇਹ ਗਿਣਕੀ ਲਿਆਂਦੇ ਤੇ ਉਹ ਪੂਰੇ ਬੈਂਕ ਚੋਂ ਲੈ ਦੋ 250 ਰੁਪਈਆ ਦੇ ਹੋਰ।
ਪੂਰੇ ਪਤਾ ਇਹਨੇ ਲੈਣੇ ਹੀ ਇੰਨੇ। ਦੇ ਦਿੰਦੇ, ਪਰਚੀ ਤੇ ਦੇ ਦਿੰਦੇ।
250 ਰੁਪਈਆ ਹੁਣ ਤੁਸੀਂ ਮੋੜ ਦਿਓ।
ਠੀਕ ਹੈ ਜੀ।
ਹੁਣ ਲਿਆ 500 ਤੁਸੀਂ ਦੇ ਦਿਓ, 500 ਤੁਸੀਂ ਦੇ ਦਿਓ।
ਦਲਾਲੀ ਦਿਓ ਇਹਨੂੰ।
ਉਹ ਫੇਰ ਯਾਰ ਮੈਂ ਤੜਕੇ ਦਾ ਗੇਰ ਅੜਿਆ ਹੋਇਆ ਯਾਰ ਕੱਢਿਆ ਤਰਸੇਮ, ਹੱਕ ਬਣਦਾ ਕਿ ਨਹੀਂ ਬਣਦਾ?
ਹੱਕ ਬਣਦਾ ਬਈ।
ਬਣਦਾ ਭਾਈ। ਹੁਣ ਤੁਸੀਂ ਦੱਸੋ।
500 ਹੀ ਰੱਖ ਲੈ ਫਿਰ ਜੇ ਨਹੀਂ ਦਿੰਦੇ।
ਇਹ ਫਿਰ ਇਹ ਕਹਿਣਗੇ ਅਸੀਂ 250 ਹੀ ਦੇ ਦਿੰਦੇ, ਘਾਟੇ ਦੇ ਦਿੰਦੇ, ਪੰਗੇ ਹੀ ਲੈ ਲਿਆ।
ਰੱਖ ਲਾ, ਕੋਈ ਚੱਕਰ
250 ਰਹਿ ਗਿਆ ਫਿਰ।
ਹੈਂ?
500 ਦਾ ਰੱਖ ਲੈ ਫਿਰ।
ਹਾਂ ਇਹ ਸਹੀ ਆ ਹਨਾ।
ਠੀਕ ਆ।
ਉਹ ਫਿਰ ਇਹਦਾ ਇਹਦਾ ਹੀ ਰਹਿ ਜੂ ਇਹਨਾਂ ਦਾ 250।
ਉਹਦੇ ਵਾਲਾ 250 ਜਿਹੜਾ ਹੁਣ ਉਹਨੂੰ ਦਵੇਂਗਾ, 250 ਇਹਨੂੰ ਮੋੜੂਗਾ।
ਹਾਂ ਇਹ ਦਿੰਦਾ ਨਹੀਂ ਹਨਾ। ਹਾਂ ਮੈਂ 500 ਹੀ ਰੱਖ ਲੈਣਾ।
ਤੂੰ ਆਪਦਾ 500 ਰੱਖ ਲੈ।
ਹੈਂ, ਇਹਦਾ ਫਿਰ ਹੱਕ ਬਣਦਾ।
ਸੌਦਾ ਹੋ ਗਿਆ ਨਾ? ਖਤਮ।
ਸੌਦਾ ਹੋ ਗਿਆ, ਸੌਦਾ ਹੋ ਗਿਆ।
ਹੋ ਗਿਆ, ਉਧਰ ਦੇ। 250 ਤੈਨੂੰ ਆਵਾਜ਼ਾਂ ਮਾਰੀ ਜਾਂਦਾ ਸੀਗਾ।
ਲੈ ਵੀ ਤੜਕੇ ਦਾ ਗਰਾਰੀ ਫਸੀ ਪਈ ਤੇ
ਗਾਂਤੀ ਬੁਲਾਉਂਦਾ ਊਂ ਕਾਹਨੂੰ ਕੋਈ ਆਉਂਦਾ।
ਆਹਾ ਨਾ ਆਹਾ ਜਿਹੜਾ ਐਨਕ ਮਾਸਟਰ ਬੈਠਾ ਉੱਤੇ, ਆਹਾ
ਇਹਦੇ ਪੰਗੇ ਪਾਏ ਹੋਣੇ ਸਾਰੇ।
ਪੰਗੇ ਨਹੀਂ
ਹਾਂ
ਕਲਾਮਾਤ ਇਹਦੀ ਆ।
ਕਰਾਮਾਤ ਆ ਇਹਦੀ।
ਕਰਾਂ ਮਾਤਾ ਦੀ।
ਕਾਰਨ ਕੀ, ਜੇ ਹੁਣ ਸਾਰੀ ਦੁਨੀਆ ਇੱਕੋ ਜੀ ਬਣਾ ਜਾਂਦਾ ਇਹ, ਫਿਰ ਤੂੰ ਕਹਿੰਦਾ ਪਰਾਂ ਚੱਲ ਓਏ, ਤਾਂ ਮੈਂ ਡੋਕੇ ਲੈਣੇ ਨੇ ਇਸੇ ਦੀ।
ਹਾਂ, ਇਹਨੇ ਬਣਾਈ ਆ ਦੁਨੀਆ, ਇਹਨੇ ਕਾਹਨੂੰ ਬਣਾਈ ਆ ਯਾਰ?
ਉਹ ਯਾਰ ਜਿਹਦੇ ਕੋਲ ਇਹ ਆ ਉਹ ਤੈਨੂੰ ਰਾਤ ਨੂੰ ਫੋਨ ਕਰਦਾ ਨਹੀਂ।
ਹਾਂ ਨਹੀਂ
ਜੇ ਰਿਸ਼ਤੇਦਾਰ ਨੂੰ ਕਿਸੇ ਨੂੰ ਫੋਨ ਕਰੇਗਾ ਨਾ, ਉਹ ਭਰਾਵਾ ਕਿਤੇ ਬਗਾਰ ਨਾ ਪਾ ਦੇ। ਕਰਾਮਾਤ ਇਹਦੀ ਹੋਈ ਆ ਨੋਟ ਦੀ।
ਠੀਕ ਹੈ, ਨੋਟ ਦੀ ਸਹੀ ਗੱਲ ਹੈ।
ਜੇ ਤੇਰੇ ਕੋਲੇ ਪੈਸੇ ਨੇ ਤੈਨੂੰ ਫੋਨ ਕਰਨਗੇ, ਕਿਵੇਂ ਅੰਦਰ ਸੇਮ ਹੈ। ਜਿੱਦਣ ਪੈਸੇ ਨਾ ਹੋਏ ਉਹ ਧੂਰੀ ਵਾਲਾ ਨਾ ਵੀਰੇ ਅਸੀਂ ਤਾਂ ਜਾਣਦੇ ਨਹੀਂ।
ਅੱਜ ਕਰਕੇ ਦੇਖੀ ਦੀ ਜਾ।
ਜਾਣਦੇ ਨੇ, ਸਹੀ ਗੱਲ ਹੈ।
ਅੱਜ ਤਜਰਬਾ ਇਹਦਾ ਕਰਕੇ ਦੇਖੀ, ਠੀਕ ਆ
ਚਲੋ ਲੈ ਆਪਾਂ ਦਿਖਾ ਦਈਏ ਇੱਕ ਵਾਰ ਹਨਾ।
ਵੀਰੇ। ਕੋਈ ਆਪਾਂ ਦਿੱਤੋਂ ਲੈਣਾ ਨਹੀਂ, ਕੋਈ ਦੇਣਾ ਨਹੀਂ, ਚੌੜ ਨਾਲ ਚੌੜ ਜਿਵੇਂ ਮਰਜ਼ੀ ਕਰੀ ਜਾਈਏ।
ਹਾਂ
ਤੂੰ ਇਹਨੂੰ ਹੀ ਖੁਸ਼ ਹੋ ਕੇ ਸੌੜ ਛੱਡਦੀ, ਠੀਕ ਆ। ਜਿਹੜੇ ਮੈਨੂੰ ਛੱਡਣ ਨੂੰ ਫਿਰਦਾ ਇਹਨੂੰ ਹੀ ਛੱਡਦੀ। ਇਹ ਵੀ ਗਰੀਬ ਬੰਦੇ ਨੇ ਵਿਚਾਰੇ, ਇਹ ਵੀ ਰੋਟੀ ਦੇ ਮਸਲੇ ਲੱਗੇ ਹੋਏ ਨੇ। ਇਹ ਤੋਂ ਤੂੰ ਲੈ ਲਈ 150 ਰੁਪਈਆ, 100 ਇਹਨੂੰ ਸੋੜ ਕਰਦੀ ਬਸ, ਠੀਕ ਆ। ਆ ਲੈ ਫੜ ਵੀਰੇ, ਖੁਸ਼ ਆ ਤੁਸੀਂ ਵੀ ਖੁਸ਼ ਹੋ ਜੀ?
ਐਂ ਕਰ ਸੌਦਾ ਕਰਾ ਦੋ ਜਾ ਕੇ ਗੱਲ।
ਚਲੋ ਆ ਉੱਥੇ ਲਿਖਿਆਈ ਕਰਾ ਦਿਓ ਬਸ।
ਆ ਦਿਖਾਓ ਮਾੜਾ ਇੱਕ ਵਾਰ ਬੱਕਰੇ ਦਿਖਾ ਦਈਏ ਆਪਾਂ ਨਾ।
ਆ ਬੱਕਰੇ ਦਿਖਾ ਦਿਓ।
ਦਿਖਾਇਓ ਜੀ ਬੱਕਰੇ।
ਪਰਮਾਤਮਾ ਤੁਹਾਨੂੰ ਵਾਧਾ ਕਰੇ, ਬਾਲੀਆਂ ਗੱਲਾਂ ਤਾਂ ਚਲੋ।
ਲੈ ਵੀ ਖੀਰੇ ਨੇ ਬਾਈ ਦੋਨੇ।
ਹਾਂਜੀ ਹਾਂਜੀ
ਲੈ ਵੀ ਦੋਨੇ ਖੀਰੇ ਨੇ ਬਾਈ, ਜੈਡ ਬਲੈਕ ਨੇ ਬਾਈ, ਦੇਖ ਸਕਦੇ ਹੋ ਨਾ ਬੱਚੇ।
ਚੈੱਕ ਕਰੋ, ਚੈੱਕ ਕਰ ਲਓ।
ਇਹ ਹੋ ਗਿਆ ਬਾਈ ਸੌਦਾ ਕਿੰਨੇ ਚ ਹੋ ਗਿਆ ਇਹ?
ਇਹ ਵੀਰੇ ਹੋ ਤਾਂ 22.5 ਚ ਹੀ ਗਿਆ ਮੰਨ ਤੂੰ।
ਆ 22.5 ਦੇ ਵਿੱਚ ਹੀ ਮੰਨ ਨਾ, 22.5 ਦੇ ਵਿੱਚ ਹੀ ਹੋ ਗਿਆ ਬਾਈ ਸੌਦਾ।
ਹਾਂ
ਲੈ ਵੀ ਦੇਖ ਸਕਦੇ ਹੋ ਬਾਈ, ਵਧੀਆ ਬੱਚੇ ਨੇ ਬਾਈ। ਮੇਜਰ ਨੇ ਆ ਕੇ ਗਰਾਰੀ ਕੱਢੀ ਹੈਗੀ।
ਬਣਨ ਵਾਲੇ ਨੇ ਯਾਰ।
ਬਣਨ ਵਾਲੇ ਬੱਚੇ ਨੇ, ਸਿੱਧੀ ਗੱਲ ਆ।
ਧੰਨਵਾਦ ਕਰਦੇ ਹਾਂ ਬਾਈ। ਲੈ ਵੀ ਲੌਂਗੋਵਾਲ Bakra Mandi ਤੇ ਖੜਿਆਂਗੇ। ਸੌਦਾ ਕਿਵੇਂ ਲੱਗਿਆ ਕਮੈਂਟ ਜ਼ਰੂਰ ਕਰ ਦਿਓ ਨਾ। ਫਸਿਆ ਹੋਇਆ ਸੌਦਾ ਸੀਗਾ।
ਚਲੋ ਨਿਕਲ ਗਿਆ ਗੇਰ।
ਬਾਈ ਖੁਸ਼ ਆ ਪੱਕਾ?
ਜਮਾਂ ਬਈ ਜਮਾਂ।
ਚੱਲ ਇਹ ਤਾਂ ਖੁਸ਼ ਨੇ ਭਾਈ।
ਤੁਸੀਂ ਖੁਸ਼ ਹੋ ਬਾਈ?
ਹਾਂਜੀ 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 ਵੀਰੇ।
ਲੈ ਵੀ ਦੋਨੇ ਤੇਰਾ ਖੁਸ਼ ਨੇ। ਧੰਨਵਾਦ ਬਾਈ।